ਦੋ ਹਜ਼ਾਰ ਤੇਈ ਦੇ ਮਈ ਮਹੀਨੇ ਵਿੱਚ ਦੋਸਤੋ, ਇੱਕ ਇੱਕ ਦਿਨ ਦੇ ਗੈਪ ਨਾਲ ਲਗਾਤਾਰ ਤਿੰਨ ਧਮਾਕੇ ਹੋਏ ਸੀ Darbar Sahib ਦੇ ਆਲੇ ਦੁਆਲੇ ਦੇ ਇਲਾਕੇ ਵਿੱਚ। ਤੇ ਇਹ ਲੋਕ ਜੋ ਧਮਕੀਆਂ ਦੇ ਰਹੇ ਨੇ, ਇਹ ਲੋਕ ਕੌਣ ਨੇ? ਇਹ ਲੋਕ ਦਰਅਸਲ ਦੋਸਤੋ ਉਹੀ ਲੋਕ ਨੇ ਜੋ
ਇਹ ਜਿਹੜੀ ਪਹਿਲੀ ਆਈ ਆ, ਇਹ ਫਰੋਮ ਜਿਹੜੇ ਸੀਐਮ ਦੇ, ਕੇਰਲਾ ਦੇ ਸੀਐਮ ਆ, ਉਹਨਾਂ ਦੀ ਉਹ ਜਾਲੀ ਵਰਤੀ ਆ। ਦੂਜੀ ਜਿਹੜੀ ਈਮੇਲ ਆ, ਇਹ ਜਸਟਿਸ ਚੰਦਰਚੂੜ, ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ।
ਦੋਸਤੋ, ਇਹ ਲਗਾਤਾਰ ਤੀਜਾ ਦਿਨ ਹੈ ਜਦੋਂ Darbar Sahib ਨੂੰ ਧਮਾਕੇ ਨਾਲ ਉਡਾਉਣ ਦੀ ਧਮਕੀ ਆਈ ਹੈ। ਜੀ ਹਾਂ ਦੋਸਤੋ, SGPC ਨੂੰ ਲਗਾਤਾਰ ਤੀਜੇ ਦਿਨ ਧਮਕੀ ਦਿੱਤੀ ਗਈ ਹੈ ਜਾਂ ਫਿਰ ਈਮੇਲ ਤੇ ਧਮਕੀ ਆਈ ਹੈ ਕਿ Darbar Sahib ਨੂੰ ਉਡਾ ਦਿੱਤਾ ਜਾਵੇਗਾ। ਔਰ ਇਸ ਵਾਰ ਜੋ ਧਮਕੀ ਆਈ ਹੈ, ਉਸ ਵਿੱਚ ਇਹ ਕਿਹਾ ਗਿਆ ਹੈ ਕਿ ਪਾਈਪਾਂ ਦੇ ਵਿੱਚ ਆਰਡੀਐਕਸ ਭਰ ਕੇ Darbar Sahib ਨੂੰ ਉਡਾ ਦਿੱਤਾ ਜਾਵੇਗਾ। ਹਾਲਾਂਕਿ ਦੋਸਤੋ, SGPC ਨੂੰ ਇਹ ਜੋ ਧਮਕੀ ਭਰੀ ਈਮੇਲ ਆਈ ਹੈ, ਇਸ ਵਿੱਚ ਐਗਜ਼ੈਕਟ ਕੀ ਕੁਝ ਲਿਖਿਆ ਹੋਇਆ ਹੈ, ਇਹ ਹਲੇ ਪਬਲਿਕ ਨਹੀਂ ਕੀਤਾ ਗਿਆ ਹੈ, ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ। ਤੇ ਇਹਨਾਂ ਧਮਕੀਆਂ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ Darbar Sahib ਦੇ ਆਲੇ ਦੁਆਲੇ ਪੰਜਾਬ ਪੁਲਿਸ, ਬੀਐਸਐਫ ਤੇ ਪੰਜਾਬ ਪੁਲਿਸ ਦੇ ਜੋ ਕਮਾਂਡੋ ਨੇ, ਉਹ ਸਾਰੇ ਅਲਰਟ ਮੋਡ ਤੇ ਤਾਇਨਾਤ ਹੋ ਗਏ ਨੇ। ਜਗ੍ਹਾ ਜਗ੍ਹਾ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਆਉਣ ਜਾਣ ਵਾਲੇ ਲੋਕਾਂ ਉੱਤੇ ਖਾਸ ਨਿਗਾਹ ਰੱਖੀ ਜਾ ਰਹੀ ਹੈ। ਤੇ ਇਹਨਾਂ ਧਮਕੀਆਂ ਤੋਂ ਬਾਅਦ SGPC ਵੱਲੋਂ ਪ੍ਰਤੀਕਰਮ ਵੀ ਦਿੱਤਾ ਗਿਆ ਹੈ। SGPC ਵੱਲੋਂ ਕਿਹਾ ਗਿਆ ਹੈ ਕਿ ਇਹ ਜੋ ਧਮਕੀਆਂ ਆ ਰਹੀਆਂ ਨੇ, ਇਹ ਲੋਕਾਂ ਦੇ ਵਿੱਚ, ਸ਼ਰਧਾਲੂਆਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਪੈਦਾ ਕਰਨ ਲਈ ਭੇਜੀਆਂ ਜਾ ਰਹੀਆਂ ਨੇ। SGPC ਦਾ ਕਹਿਣਾ ਹੈ ਕਿ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਕਿ ਇਹ ਜੋ ਧਮਕੀਆਂ ਆ ਰਹੀਆਂ ਨੇ, ਇਹ ਧਮਕੀਆਂ ਭੇਜਣ ਵਾਲਿਆਂ ਨੂੰ ਟਰੇਸ ਕੀਤਾ ਜਾਵੇ, ਕਿਉਂਕਿ ਦੋਸਤੋ, ਅੱਜ ਦਾ ਜੋ ਟੈਕਨੋਲੋਜੀ ਦਾ ਜ਼ਮਾਨਾ ਹੈ, ਉਸ ਦੌਰ ਦੇ ਵਿੱਚ ਇਹਨਾਂ ਧਮਕੀਆਂ ਨੂੰ ਟਰੇਸ ਕੀਤਾ ਜਾਣਾ, ਇਹਨਾਂ ਈਮੇਲਸ ਨੂੰ ਟਰੇਸ ਕੀਤਾ ਜਾਣਾ ਕੋਈ ਬਹੁਤ ਮੁਸ਼ਕਲ ਭਰਿਆ ਕੰਮ ਨਹੀਂ ਹੈ।
ਪਰ ਜਿਹੜੀ ਆਸਥਾ ਸਤਿਗੁਰੂ ਜੀ ਨੇ ਸਿੱਖਾਂ ਦੇ ਵਿੱਚ ਤੇ ਖਾਸ ਕਰਕੇ ਮਨੁੱਖਤਾ ਲਈ ਭਰੀ, ਉਹਦੇ ਵਿੱਚ ਜਿੱਥੇ ਸਤਿਗੁਰੂ ਜੀ ਆਪ ਰਾਜਮਾਨ ਆ, ਉੱਥੇ ਸਤਿਗੁਰੂ ਜੀ ਨੇ ਆਪਣੇ ਤੋਂ ਪਹਿਲਾਂ ਜਿਨ੍ਹਾਂ ਨੇ ਸੱਚ ਦੀ ਗੱਲ ਕੀਤੀ, ਜਿਹਨੇ ਸੱਚੇ ਦੀ ਵਡਿਆਈ ਕੀਤੀ, ਉਹਨਾਂ ਨੂੰ ਵੀ ਸ਼ਾਮਲ ਕੀਤਾ। ਇਹ ਸ਼ਾਇਦ ਕੁਛ ਜਿਹੜੇ ਜੀਵ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਇਹ ਗੱਲਾਂ। ਚੌਦਾਂ ਤਰੀਕ ਨੂੰ ਪਹਿਲੀ ਈਮੇਲ SGPC ਦੇ ਈਮੇਲ ਐਡਰੈਸ ਤੇ ਆਈ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ ਕੁਝ ਜਿਹੜੀਆਂ ਗੱਲਾਂ ਲਿਖੀਆਂ। ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ, ਕਿੱਥੋਂ ਇਹ ਚੱਲ ਰਿਹਾ ਸਾਰੀ ਕਹਾਣੀ, ਇਹਦਾ ਕੋਈ ਤੁਹਾਡਾ ਆਈਪੀ ਐਡਰੈਸ, ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਆ।
ਉਹ ਹਾਲੇ ਕੋਈ ਅਸਲੀਅਤ ਪ੍ਰਗਟ ਨਹੀਂ ਹੋਈ। ਫਿਰ ਪੰਦਰਾਂ ਤਰੀਕ ਨੂੰ, ਇਹ ਪੰਦਰਾਂ ਤਰੀਕ ਨੂੰ ਦੂਜੀ ਫਿਰ ਈਮੇਲ ਆਈ। ਇਹ ਇਕੱਲੀ SGPC ਨੂੰ ਨਹੀਂ ਆਈ, ਨਾਲ ਐਮਪੀ ਸਰਦਾਰ ਗੁਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਵਿੱਚ ਇਹਦੇ ਇਹ ਲਿਖ ਕੇ ਭੇਜਿਆ ਆ, ਨਾਲ ਗੁਰਜੀਤ ਸਿੰਘ ਦੇ ਨਾਲ SGPC ਐਮਪੀ ਆ ਇੱਥੋਂ ਦੇ ਮੌਜੂਦਾ। ਇਹ ਜਿਹੜੀ ਪਹਿਲੀ ਆਈ ਆ, ਇਹ ਫਰੋਮ ਕਾਮਰੇਡ ਪਨਿਆਰੀ ਵਿਜਯਨ, ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ, ਉਹਨਾਂ ਦੀ ਉਹ ਜਾਲੀ ਵਰਤੀ ਆ, ਉਹਦੇ ਉੱਤੋਂ ਇਹ ਈਮੇਲ ਆਈ ਆ। ਦੂਜੀ ਜਿਹੜੀ ਈਮੇਲ ਆ, ਇਹ ਜਸਟਿਸ ਚੰਦਰਚੂੜ, ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ, ਉਹ ਨਾਲ ਗੁਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ। ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ, ਇਹ ਇੱਕ ਆਈ ਆ ਇਕੱਲੇ Golden Temple ਸਟਾਫ ਪੌਕਸੋ, ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ, ਇਹ ਬਾਰਾਂ ਛੱਬੀ ਤੇ ਭੇਜੀ ਆ। ਇਹ ਐਡਰੈਸ ਕਿਹੜਾ ਆ? ਇਹ ਐਡਰੈਸ ਆ ਆਸਿਫ ਗਫੂਰ ਉਦਿਆਨ ਉਦਿਆਨ ਨਿਧੀ। ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ, ਔਰ ਉਹਨਾਂ ਦਾ C M at the rate of Punjab government dot in info ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ, ਉਹਦੇ ਉੱਤੇ ਇਹ ਭੇਜੀ ਗਈ ਆ। ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ, ਜਿਹੜੀ ਪੰਜਵੀਂ, ਉਹ ਵੀ ਸੇਮ SGPC ਦੇ ਸੀਐਮ ਨੂੰ ਭੇਜੀ ਗਈ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੁਲਿਸ ਨੂੰ, ਸਾਡੇ ਕਮਿਸ਼ਨਰ ਪੁਲਿਸ, ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਨਹੀਂ, ਉਹਨਾਂ ਨਾਲ ਕੱਲ੍ਹ ਦਾ ਵੀ ਤੇ ਅੱਜ ਵੀ ਉਹਨਾਂ ਨਾਲ ਰਾਬਤਾ ਕੀਤਾ ਗਿਆ, ਉਹ ਦੌੜ ਲਾਉਣ ਡਏ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਗੁਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ, ਉਹਨੇ ਵੀ ਕੋਈ ਐਫਰਟ ਨਹੀਂ ਕੀਤੇ। ਜੇ ਉਹਨਾਂ ਦੇ ਅਫੀਸ਼ੀਅਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਿੰਤਤ ਸੀ ਕਿਤੇ, ਉਹ ਚਿੰਤਤ ਕਿਉਂ ਨਹੀਂ ਹੋਏ? ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਰਸੀਟ ਕੀਤੀ, ਤੁਸੀਂ ਵੀ ਰਸੀਟ ਕੀਤੀ ਆ, ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ, ਅੱਜ ਵੀ ਨਹੀਂ ਬੋਲ ਰਿਹਾ। ਇਹ ਸੱਚਖੰਡ ਸ੍ਰੀ Darbar Sahib ਸਭ ਤੋਂ ਪਵਿੱਤਰ ਧਾਮ ਆ, ਤੇ ਜੇ ਆਪਾਂ ਇੱਥੇ ਵੀ ਚੁੱਪ ਰੱਖਣੀ ਆ, ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸਾਜ਼ਿਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ, ਤੇ ਸਾਨੂੰ ਅੱਜ ਤੱਕ ਇਹਦੀ ਉੱਗ ਸੁੱਗ ਨਹੀਂ ਲੱਗ ਰਹੀ ਵੀ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ, ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ, ਤੇ ਸਾਨੂੰ ਉਹਦੇ ਬਾਰੇ ਕੋਈ ਲੜ ਪੱਲਾ ਹੀ ਨਹੀਂ ਫੜਾਇਆ ਜਾ ਰਿਹਾ। ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਜਾਗੋ ਸੌਵੋ ਨਾ।
ਕਿਉਂਕਿ ਮੈਂ ਦੇਖਦਾ ਕੱਲ੍ਹ ਫਿਰ ਬੀਐਸਐਫ ਬੀਐਸਐਫ ਇੱਥੇ ਡਿਪਿਊਟ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਂਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ, ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ।
ਤੇ ਇੱਥੇ ਦੋਸਤੋ ਮੈਂ ਵੀ ਇਹ ਕਹਿਣਾ ਚਾਹੂੰਗਾ ਕਿ ਇਹ ਜੋ ਧਮਕੀਆਂ ਲਗਾਤਾਰ ਆ ਰਹੀਆਂ ਨੇ, ਇਹਨਾਂ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ, ਕਿਉਂਕਿ ਸਾਨੂੰ ਦੋ ਹਜ਼ਾਰ ਤੇਈ ਦਾ ਮਈ ਮਹੀਨਾ ਹਲੇ ਵੀ ਯਾਦ ਹੈ। ਦੋ ਹਜ਼ਾਰ ਤੇਈ ਦੇ ਮਈ ਮਹੀਨੇ ਵਿੱਚ ਦੋਸਤੋ ਇੱਕ ਇੱਕ ਦਿਨ ਦੇ ਗੈਪ ਨਾਲ ਲਗਾਤਾਰ ਤਿੰਨ ਧਮਾਕੇ ਹੋਏ ਸੀ Darbar Sahib ਦੇ ਆਲੇ ਦੁਆਲੇ ਦੇ ਇਲਾਕੇ ਵਿੱਚ। ਪਹਿਲਾਂ ਛੇ ਮਈ ਨੂੰ ਰਾਤ ਤਕਰੀਬਨ ਸਵਾ ਗਿਆਰਾਂ ਵਜੇ ਧਮਾਕਾ ਹੋਇਆ ਸੀ। ਬਹੁਤ ਹੀ ਲੋ ਇੰਟੈਂਸਿਟੀ ਵਾਲਾ ਇਹ ਧਮਾਕਾ ਹੈਰੀਟੇਜ ਸਟਰੀਟ ਵਿੱਚ ਹੋਇਆ ਸੀ ਤੇ ਇਸ ਨਾਲ ਆਲੇ ਦੁਆਲੇ ਜੋ ਲੋਕਾਂ ਦੇ ਘਰ ਨੇ ਜਾਂ ਫਿਰ ਕੁਝ ਬਿਲਡਿੰਗਸ ਨੇ, ਹੋਟਲਸ ਨੇ, ਉਹਨਾਂ ਦੇ ਸ਼ੀਸ਼ੇ ਟੁੱਟ ਗਏ ਸੀ। ਹਾਲਾਂਕਿ ਇਹ ਧਮਾਕਾ ਲੋ ਇੰਟੈਂਸਿਟੀ ਵਾਲਾ ਸੀ, ਪਰ ਇਸ ਨੇ ਕਾਫੀ ਡਰ ਤੇ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਸੀ। ਉਸ ਤੋਂ ਬਾਅਦ ਅੱਠ ਮਈ ਨੂੰ ਫਿਰ ਇੱਕ ਹੋਰ ਧਮਾਕਾ ਹੁੰਦਾ ਹੈ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੁੰਦਾ ਹੈ ਤੇ ਉਸ ਤੋਂ ਬਾਅਦ ਦਸ ਮਈ ਨੂੰ ਵੀ ਇੱਕ ਧਮਾਕਾ Darbar Sahib ਦੇ ਨੇੜੇ ਤੇੜੇ ਵਾਲੇ ਇਲਾਕੇ ਵਿੱਚ ਹੀ ਹੁੰਦਾ ਹੈ। ਸੋ ਜੇ ਇਸ ਪਿਛੋਕੜ ਨੂੰ ਵੇਖੀਏ ਤੇ ਇਸ ਤੋਂ ਪਹਿਲਾਂ ਵਾਲੇ ਇਤਿਹਾਸ ਨੂੰ ਵੇਖੀਏ ਤਾਂ ਦੋਸਤੋ ਇਹ ਜੋ ਧਮਕੀਆਂ ਆ ਰਹੀਆਂ ਨੇ, ਇਹਨਾਂ ਨੂੰ ਵਾਕਈ ਸੀਰੀਅਸਲੀ ਲੈਣ ਦੀ ਲੋੜ ਹੈ ਤੇ ਸੁਰੱਖਿਆ ਏਜੰਸੀਆਂ ਨੂੰ ਪੂਰੀ ਗੰਭੀਰਤਾ ਨਾਲ ਕਾਰਵਾਈ ਕਰਨੀ ਚਾਹੀਦੀ ਹੈ। ਪਰ ਇਸ ਸਭ ਮਾਮਲੇ ਵਿੱਚ ਦੋਸਤੋ ਮੈਂ ਇੱਕ ਗੱਲ ਹੋਰ ਇੱਥੇ ਕਹਿਣਾ ਚਾਹੂੰਗਾ ਕਿ ਇਹ ਲੋਕ ਜੋ ਧਮਕੀਆਂ ਦੇ ਰਹੇ ਨੇ, ਇਹ ਲੋਕ ਕੌਣ ਨੇ? ਇਹ ਲੋਕ ਦਰਅਸਲ ਦੋਸਤੋ ਉਹੀ ਲੋਕ ਨੇ ਜੋ ਪੰਜਾਬ ਦੇ ਭਾਈਚਾਰੇ ਦੇ ਦੁਸ਼ਮਣ ਨੇ। ਪੰਜਾਬ ਵਿੱਚ ਜੋ ਆਪਸੀ ਭਾਈਚਾਰਾ ਹੈ, ਉਸ ਨੂੰ ਖਤਮ ਕਰਨਾ ਚਾਹੁੰਦੇ ਨੇ ਇਹ ਲੋਕ। ਜੇ ਤੁਸੀਂ ਪਿਛਲਾ ਇਤਿਹਾਸ ਚੱਕ ਕੇ ਵੇਖ ਲਓਗੇ ਦੋਸਤੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਲਗਾਤਾਰ ਇਹੋ ਜਿਹੀਆਂ ਸਾਜ਼ਿਸ਼ਾਂ ਹੋਈਆਂ ਨੇ ਜਿਸ ਵਿੱਚ ਪੰਜਾਬ ਦੇ ਭਾਈਚਾਰੇ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਨੇ। ਪਰ ਇਹ ਪੰਜਾਬ ਹੈ ਜਿਸ ਨੇ ਕਦੇ ਵੀ ਆਪਣੀ ਭਾਈਚਾਰਕ ਸਾਂਝ ਨੂੰ ਖਤਮ ਨਹੀਂ ਹੋਣ ਦਿੱਤਾ। ਚਾਹੇ ਦੋਸਤੋ ਅਸੀਂ ਅੱਜ ਤੋਂ ਸੈਂਕੜੇ ਸਾਲ ਪਿੱਛੇ ਚਲੇ ਜਾਈਏ, ਜਦੋਂ ਸਾਈਂ ਮੀਆਂ ਮੀਰ ਜੀ ਵੱਲੋਂ Darbar Sahib ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਇਹ ਉਸ ਦੌਰ ਵਿੱਚ ਰੱਖਿਆ ਗਿਆ ਸੀ ਦੋਸਤੋ ਜਿਸ ਦੌਰ ਵਿੱਚ ਭਾਰਤ ਵਿੱਚ ਮੁਗਲਾਂ ਦੀ ਸੱਤਾ ਕਾਇਮ ਹੋ ਚੁੱਕੀ ਸੀ। ਤਾਂ ਉਸ ਤੋਂ ਥੋੜਾ ਅੱਗੇ ਵਧੀਏ ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਦੌਰ ਆ ਜਾਂਦਾ ਦੋਸਤੋ, ਜਿਸ ਦੌਰ ਵਿੱਚ ਜ਼ਬਰ ਤੇ ਜ਼ੁਲਮ ਨਾਲ ਟੱਕਰ ਲੈਣ ਲਈ ਖਾਲਸਾ ਪੰਥ ਦੀ ਸਿਰਜਣਾ ਵੀ ਹੁੰਦੀ ਹੈ। ਤੇ ਉਸੇ ਦੌਰ ਵਿੱਚ ਦੋਸਤੋ ਪੀਰ ਬੁੱਧੂ ਸ਼ਾਹ ਜੀ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੀ ਹਿਮਾਇਤ ਵਿੱਚ ਆਪਣੇ ਪੰਜ ਸੌ ਸਿਪਾਹੀ ਭੇਜੇ ਜਾਂਦੇ ਨੇ, ਨਾਲ ਹੀ ਆਪਣੇ ਪੁੱਤਰਾਂ ਨੂੰ ਵੀ ਭੇਜਿਆ ਜਾਂਦਾ ਹੈ ਤੇ ਸਭ ਲੋਕ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੰਦੇ ਹੋਏ ਸ਼ਹਾਦਤ ਦਿੰਦੇ ਨੇ। ਇਹ ਉਹ ਦੌਰ ਸੀ ਦੋਸਤੋ ਜਦੋਂ ਜ਼ਬਰ ਤੇ ਜ਼ੁਲਮ ਨਾਲ ਮੁਕਾਬਲਾ ਕਰਨ ਲਈ ਸਾਡੇ ਗੁਰੂਆਂ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ ਪਤਾ ਨਹੀਂ ਕਿੰਨੇ ਹੀ ਹਿੰਦੂ ਸਿੱਖ ਬਣ ਗਏ ਸੀ ਤੇ ਸਿੰਘ ਸਜ ਗਏ ਸੀ। ਤੇ ਇਹੀ ਨਹੀਂ ਦੋਸਤੋ, ਪੰਜਾਬ ਦੀ ਧਰਤੀ ਨੇ ਆਜ਼ਾਦੀ ਤੋਂ ਬਾਅਦ ਵੀ ਬਹੁਤ ਕੁਝ ਵੇਖਿਆ ਹੈ, ਆਪਰੇਸ਼ਨ ਬਲੂ ਸਟਾਰ ਵੇਖਿਆ ਹੈ ਤੇ ਵੀਹ ਪੱਚੀ ਸਾਲਾਂ ਦਾ ਉਹ ਕਾਲਾ ਦੌਰ ਵੇਖਿਆ ਹੈ। ਪਰ ਇਸ ਪੂਰੇ ਦੌਰ ਦੌਰਾਨ ਪੰਜਾਬ ਵਿੱਚ ਜੋ ਆਪਸੀ ਭਾਈਚਾਰਾ ਸੀ, ਜੋ ਭਾਈਚਾਰਕ ਸਾਂਝ ਸੀ, ਉਹ ਕਦੇ ਵੀ ਖਤਮ ਨਹੀਂ ਹੋ ਪਾਈ ਤੇ ਇਹੀ ਭਾਈਚਾਰਕ ਸਾਂਝ ਪੰਜਾਬ ਦੇ ਦੁਸ਼ਮਣਾਂ ਨੂੰ ਹਜ਼ਮ ਨਹੀਂ ਹੁੰਦੀ।
ਤੇ ਆਖਿਰ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਦੋਸਤੋ ਕਿ ਚਾਹੇ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕਰ ਲੈਣ, ਪਰ ਪੰਜਾਬ ਵਿੱਚ ਜੋ ਆਪਸੀ ਭਾਈਚਾਰਾ ਹੈ, ਭਾਈਚਾਰਕ ਸਾਂਝ ਹੈ, ਸਾਂਝੀਵਾਲਤਾ ਹੈ, ਉਹ ਕਦੇ ਵੀ ਖਤਮ ਨਹੀਂ ਹੋ ਸਕਦੀ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਤੇ ਰਿਸ਼ੀ ਮੁਨੀਆਂ ਦੀ ਧਰਤੀ ਹੈ ਤੇ ਪੰਜਾਬ ਹਮੇਸ਼ਾ ਕਾਇਮ ਰਹੂਗਾ ਤੇ ਸਾਜ਼ਿਸ਼ ਕਰਨ ਵਾਲਿਆਂ ਨੂੰ ਜਵਾਬ ਵੀ ਜ਼ਰੂਰ ਦੇਵੇਗਾ, ਜਿਵੇਂ ਕਿ ਪਹਿਲਾਂ ਦਿੰਦਾ ਆਇਆ ਹੈ। ਧੰਨਵਾਦ ਦੋਸਤੋ।